Navjot Singh Sidhu ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਦੱਸ ਦਈਏ ਕਿ ਸਿੱਧੂ ਨੂੰ ਛੱਤੀਸਗੜ੍ਹ ਦੇ ਸਿਵਲ ਸੁਸਾਇਟੀ ਨੇ ਅੱਠ ਸੌ ਪੰਜਾਹ ਕਰੋੜ ਰੁਪਏ ਦਾ ਕਾਨੂੰਨੀ ਨੋਟਿਸ ਜਾਰੀ ਕੀਤਾ ਹੈ। ਸੁਸਾਇਟੀ ਨੇ ਨੋਟਿਸ ਭੇਜ ਕੇ ਸੱਤ ਦਿਨਾਂ 'ਚ ਇਲਾਜ ਦੇ ਦਸਤਾਵੇਜ਼ ਪੇਸ਼ ਕਰਨ ਜਾਂ ਮੁਆਫੀ ਮੰਗਣ ਦੀ ਮੰਗ ਕੀਤੀ ਹੈ। ਜੇਕਰ ਅਜਿਹਾ ਨਹੀਂ ਕੀਤਾ ਗਿਆ ਤਾਂ ਨੁਕਸਾਨ ਦਾ ਦਾਅਵਾ ਕੀਤਾ ਜਾਏਗਾ। ਸੁਸਾਇਟੀ ਦੇ ਕਨਵੀਨਰ ਡਾਕਟਰ ਕੁਲਦੀਪ ਸੋਲੰਕੀ ਦਾ ਕਹਿਣਾ ਹੈ ਕਿ ਸਿੱਧੂ ਨੇ ਪਤਨੀ navjot kaur sidhu ਵੱਲੋਂ ਆਯੁਰਵੈਦਿਕ ਨਾਲ ਇਲਾਜ ਕਰਕੇ cancer ਦੀ ਚੌਥੀ ਸਟੇਜ ਦੀ ਬਿਮਾਰੀ ਨੂੰ ਚਾਲੀ ਦਿਨਾਂ ਦੇ ਵਿੱਚ ਮਾਤ ਦੇਣ ਦਾ ਦਾਅਵਾ ਕੀਤਾ ਹੈ, ਪਰ ਇਹ ਦਾਅਵਾ ਕੀਤਾ ਗਿਆ ਕਿ ਬਿਨਾਂ ਐਲੋਪੈਥੀ ਦਵਾਈਆਂ ਦੇ ਹੀ ਸਿਰਫ ਆਪਣੀ ਡਾਈਟ ਤੇ ਲਾਈਫ ਸਟਾਈਲ ਦੇ ਵਿੱਚ ਤਬਦੀਲੀ ਕਰਕੇ ਪਤਨੀ ਨੇ cancer ਨੂੰ ਹਰਾ ਦਿੱਤਾ ਹੈ। ਸੁਸਾਇਟੀ ਦਾ ਕਹਿਣਾ ਹੈ ਕਿ cancer ਦੇ ਮਰੀਜ਼ਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਸ ਨੂੰ ਸੁਣ ਕੇ ਦੇਸ਼ ਵਿਦੇਸ਼ ਦੇ cancer ਦੇ ਮਰੀਜ਼ ਭਰਮ ਦੇ ਵਿੱਚ ਨੇ ਕਿ ਐਲੋਪੈਥੀ ਮੈਡੀਸਨ ਤੋਂ ਉਹਨਾਂ ਦਾ ਵਿਸ਼ਵਾਸ ਵੀ ਉੱਠ ਰਿਹਾ ਹੈ। ਸੋਲੰਕੀ ਦਾ ਕਹਿਣਾ ਹੈ ਕਿ ਉਹਨਾਂ ਕੋਲ ਸਾਰੇ ਦਸਤਾਵੇਜ਼ ਮੌਜੂਦ ਨੇ, ਪਰ ਮਰੀਜ਼ ਦੀ ਗੁਪਤਤਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਸਾਹਮਣੇ ਨਹੀਂ ਲਿਆ ਰਹੇ ਨੇ। ਸੁਸਾਇਟੀ ਨੇ ਕਿਹਾ ਕਿ ਸਿੱਧੂ ਦੀ ਪਤਨੀ ਦੱਸਣ ਕਿ ਐਲੋਪੈਥੀ ਮੈਡੀਸਨ ਦਾ ਜੋ ਇਲਾਜ ਉਹਨਾਂ ਨੇ ਕਰਵਾਇਆ ਉਸ ਨਾਲ ਕੋਈ ਵੀ ਲਾਭ ਨਹੀਂ ਹੋਇਆ। cancer ਫ੍ਰੀ ਹੋਣ 'ਚ ਸਿਰਫ ਡਾਈਟ, ਨਿੰਬੂ ਪਾਣੀ, ਨਿੰਮ ਦੇ ਪੱਤੇ ਆਦਿ ਖਾਣ ਨਾਲ ਹੀ ਲਾਭ ਹੈ। ਤਾਂ ਇਹ ਚੈਲੰਜ ਕਰ ਦਿੱਤਾ ਗਿਆ Navjot Singh Sidhu ਨੂੰ ਕਿ ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਦਾਅਵਾ ਕੀਤਾ ਸੀਗਾ ਕਿ ਆਂਵਲਾ, ਨਿੰਬੂ ਪਾਣੀ, ਗਰਮ ਪਾਣੀ, ਇਸ ਦੇ ਨਾਲ cancer ਨੂੰ ਹਰਾਇਆ ਜਾ ਸਕਦਾ ਹੈ ਤੇ ਆਪਣਾ ਡਾਈਟ ਪਲਾਨ ਚੇਂਜ ਕਰਕੇ ਕਿ ਖਾਣ ਤੋਂ ਲੈ ਕੇ ਸਵੇਰ ਦੇ ਖਾਣੇ ਤੋਂ ਸ਼ਾਮ ਦੇ ਖਾਣੇ ਤੱਕ ਕਿੰਨਾ ਸਮਾਂ ਗੈਪ ਰੱਖਣਾ ਹੈ, ਸੌਣ ਤੋਂ ਪਹਿਲਾਂ ਖਾਣਾ ਖਾਣਾ ਹੈ, ਇਹ ਤਮਾਮ ਚੀਜ਼ਾਂ ਦਾ ਜ਼ਿਕਰ Navjot Singh Sidhu ਨੇ ਕੀਤਾ ਜਦੋਂ ਉਹਨਾਂ ਦੀ ਪਤਨੀ cancer ਤੋਂ ਮੁਕਤ ਹੋਏ ਸਨ। ਇਹ ਦਾਅਵਾ ਜਿਹੜਾ ਕੀਤਾ ਗਿਆ ਸੀ ਉਹਨਾਂ ਦੇ ਵੱਲੋਂ, ਤਾਂ ਉਹਨਾਂ ਨੇ ਦੀਆਂ ਮੁਸ਼ਕਲਾਂ ਹੁਣ ਫਿਰ ਤੋਂ ਵੱਧ ਗਈਆਂ ਨੇ, ਕਿਉਂਕਿ ਹੁਣ ਉਹਨਾਂ ਤੋਂ ਸਬੂਤ ਮੰਗੇ ਗਏ ਨੇ ਕਿ ਜਾਂ ਤਾਂ ਉਹ ਸਬੂਤ ਪੇਸ਼ ਕਰਨ ਕਿ ਵਾਕਈ ਦੇ ਵਿੱਚ ਜਿਹੜਾ ਲਾਈਫ ਸਟਾਈਲ ਚੇਂਜ ਕਰਨ ਕਰਕੇ ਜਾਂ ਘਰੇਲੂ ਜਿਹੜੀਆਂ ਚੀਜ਼ਾਂ ਨੇ ਆਪਾਂ ਰੂਟੀਨ ਵਿੱਚ ਵਰਤਦੇ ਹਾਂ, ਉਹਦੇ ਵਰਤਣ ਨਾਲ ਜਿਹੜਾ cancer ਮੁਕਤ ਉਹਨਾਂ ਦੀ ਪਤਨੀ ਹੋਈ ਹੈ। ਜੇਕਰ ਉਹ ਸਾਬਤ ਕਰ ਦਿੰਦੇ ਨੇ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਨੇ ਦਾਅਵਾ ਕੀਤਾ ਕਿ ਅੱਠ ਸੌ ਪੰਜਾਹ ਕਰੋੜ ਰੁਪਈਏ ਦਾ ਉਹਨਾਂ ਦੇ ਉੱਤੇ ਜਿਹੜਾ ਦਾਅਵਾ ਕੀਤਾ ਗਿਆ। ਤਾਂ ਕਹਿ ਲਈਏ ਕਿ Navjot Singh Sidhu ਨੂੰ ਹੁਣ ਸਾਬਤ ਕਰਨਾ ਪਊਗਾ, ਸਬੂਤ ਦੇਣੇ ਪੈਣਗੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਮਰੀਜ਼ਾਂ ਵਿੱਚ ਭਰਮ ਫੈਲ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ Navjot Singh Sidhu ਦੇ ਚਾਹਵਾਨ ਸੀ, ਉਹਨਾਂ ਨੂੰ ਪਸੰਦ ਕਰਦੇ ਨੇ ਜਾਂ Navjot Singh Sidhu ਨੂੰ ਜਾਣਦੇ ਸੀਗੇ, ਉੱਥੇ ਤੱਕ ਜਦੋਂ ਇਹ ਗੱਲ ਜਾਂਦੀ ਹੈ ਤਾਂ Navjot Singh Sidhu ਦੇ ਦਾਅਵੇ ਤੋਂ ਬਾਅਦ ਮਰੀਜ਼ਾਂ ਦੇ ਵਿੱਚ ਹੜਬੜੀ ਮੱਚ ਗਈ ਕਿ ਦਵਾਈਆਂ ਦੀ ਜ਼ਰੂਰਤ ਨਹੀਂ, ਬਲਕਿ ਘਰੇਲੂ ਉਪਚਾਰਾਂ ਨਾਲ ਹੀ ਇਲਾਜ ਕੀਤਾ ਜਾ ਸਕਦਾ ਹੈ। ਇਸ ਕਰਕੇ ਹੁਣ ਇਹ ਜਿਹੜੀ ਸੁਸਾਇਟੀ ਹੈ, ਉਹਨਾਂ ਨੇ ਨੋਟਿਸ ਭੇਜ ਕੇ ਹੁਣ ਮੰਗ ਕੀਤੀ ਹੈ ਕਿ ਇਲਾਜ ਦੇ ਦਸਤਾਵੇਜ਼ ਪੇਸ਼ ਕੀਤੇ ਜਾਣ ਜਾਂ ਫਿਰ ਮੁਆਫੀ ਮੰਗੀ ਜਾਵੇ ਕਿ ਅਸੀਂ ਇਹ ਜਿਹੜਾ ਦਾਅਵਾ ਕੀਤਾ ਸੀਗਾ ਉਹਦੇ ਵਿੱਚ ਸੱਚਾਈ ਨਹੀਂ ਹੈਗੀ ਜਾਂ ਅਸੀਂ ਸਬੂਤ ਉਸ ਸੱਚਾਈ ਦੇ ਪੇਸ਼ ਨਹੀਂ ਕਰ ਸਕਦੇ। ਤਾਂ ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਹੁਣ ਕੀ ਸਬੂਤ ਪੇਸ਼ ਕਰਦੇ ਨੇ। ਦਰਸ਼ਕਾਂ ਨੂੰ ਜਾਣਕਾਰੀ ਇਹ ਵੀ ਦੇ ਦਈਏ ਕਿ ਨਵਜੋਤ ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਤੇ ਚਾਰਟ ਜਿਹੜਾ ਸੀਗਾ, ਡਾਈਟ ਚਾਰਟ ਵੀ ਸਾਂਝਾ ਕੀਤਾ ਸੀ ਕਿ ਜੇਕਰ ਕਿਸੇ ਨੂੰ ਇਹ ਮੰਦਭਾਗੀ ਬਿਮਾ ਭਿਆਨਕ ਬਿਮਾਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਕਿਸ ਤਰੀਕੇ ਨਾਲ ਇਹਦਾ ਇਲਾਜ ਕੀਤਾ ਜਾ ਸਕਦਾ ਹੈ, ਤੁਸੀਂ ਦਿਨਚਰਿਆ ਆਪਣੀ ਕਿਸ ਤਰ੍ਹਾਂ ਦੀ ਰੱਖਣੀ ਹੈ, ਉਸ ਨੂੰ ਲੈ ਕੇ ਉਹਨਾਂ ਨੇ ਇੱਕ ਚਾਰਟ ਸਾਂਝਾ ਵੀ ਕੀਤਾ ਸੀਗਾ ਡਾਈਟ ਪਲਾਨ ਦਾ। ਸੋ ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਇਸ ਪੂਰੇ ਮਾਮਲੇ ਵਿੱਚ ਸਬੂਤ ਪੇਸ਼ ਕਰ ਪਾਉਂਦੇ ਨੇ ਜਾਂ ਫਿਰ ਉਹ ਮੁਆਫੀ ਮੰਗਣਗੇ। ਦਿਓ ਇਜਾਜ਼ਤ, ਧੰਨਵਾਦ।